ਗੁਰੂ ਕੀ ਸਾਧ ਸੰਗਤ, ਮੋਗੇ ਸ਼ਹਿਰ ਵਿੱਚ ਇੱਕ ਮਾਈ ਫੱਤੋ ਰਹਿੰਦੀ ਸੀ। ਉਹ ਬਲਦਾਂ ਜਾਂ ਮਹੀਆਂ ਕਰਕੇ ਮਸ਼ਹੂਰ ਸੀ, ਕਿਉਂਕਿ ਉਸ ਦੇ ਕੋਲ 100 ਘੁਮਾ ਜ਼ਮੀਨ ਸੀ ਤੇ ਚੰਗੇ ਪਸ਼ੂ ਡੰਗਰ ਰੱਖੇ ਹੋਏ ਸਨ, ਜਿਸ ਕਰਕੇ ਉਸ ਦੀ ਅੱਲ ਹੀ ਪੈ ਗਈ ਸੀ ਬਲਦਾਂ ਮਹੀਆਂ ਵਾਲੀ ਮਾਈ ਫੱਤੋ। ਗੁਰੂ ਕੀ ਸਾਧ ਸੰਗਤ, ਬਾਬਾ ਜੀ nanaksar ਕਲੇਰੀ ਬਿਰਾਜਮਾਨ ਸਨ ਤੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਲਾਭ ਪ੍ਰਾਪਤ ਕਰਦੀਆਂ ਸਨ। ਇੱਕ ਵਾਰ ਮਾਈ ਫੱਤੋ ਨੇ ਇੱਕ ਚੰਗਾ ਕੀਮਤੀ ਕੱਪੜਾ ਬਣਾ ਕੇ ਬਾਬਾ ਜੀ ਦੇ ਚੋਲੇ ਵਾਸਤੇ ਲਿਆਂਦਾ ਤੇ ਲੈ ਕੇ ਬਾਬਾ ਜੀ ਦੇ ਅੱਗੇ ਭੇਟਾ ਕੀਤਾ। ਬਾਬਾ ਜੀ ਨੇ ਪੁੱਛਿਆ, ਮਾਈ ਕੀ ਹੈ ਇਹ, ਕੀ ਹੈ? ਜੀ ਚੋਲੇ ਦਾ ਕੱਪੜਾ ਹੈ। ਕਾਹਦੇ ਵਾਸਤੇ? ਜੀ ਤੁਹਾਡੇ ਵਾਸਤੇ। ਬਾਬਾ ਜੀ ਆਖਣ ਲੱਗੇ, ਬਈ ਸਾਡੇ ਤਾਂ ਚੋਲਾ ਪਾਇਆ ਹੋਇਆ ਹੈ, ਜਦੋਂ ਪਾਟ ਜਾਵੇਗਾ ਤਾਂ ਦੇਖੀ ਜਾਊ। ਗੁਰੂ ਕੀ ਸਾਧ ਸੰਗਤ, ਇਹ ਕਹਿ ਕੇ ਉਹ ਚੋਲੇ ਦਾ ਕੱਪੜਾ ਵਾਪਸ ਚੁਕਾ ਦਿੱਤਾ। ਤਾਂ ਮਾਈ ਰੋ ਪਈ, ਗਰੀਬ ਨਵਾਜ, ਮੈਂ ਏਡੀ ਆਸ ਰੱਖ ਕੇ ਆਈ ਸਾਂ, ਤੁਸੀਂ ਮੇਰੀ ਭੇਟਾ ਪ੍ਰਵਾਨ ਹੀ ਨਹੀਂ ਕੀਤੀ। ਤਾਂ ਇਹ ਨਿਮਰਤਾ ਦੀ ਬੇਨਤੀ ਸੁਣ ਕੇ ਬਾਬਾ ਜੀ ਕਹਿਣ ਲੱਗੇ, ਜੇ ਤੂੰ ਜ਼ਰੂਰ ਹੀ ਚੋਲਾ ਪਵਾਉਣਾ ਹੈ ਤਾਂ ਜ਼ਮੀਨ ਵਾਹੁੰਦਿਆਂ, ਕਪਾਹ ਬੀਜਦਿਆਂ, ਪਾਣੀ ਦਿੰਦਿਆਂ, ਗੋਡੀ ਕਰਦਿਆਂ, ਕਪਾਹ ਚੁਗਦਿਆਂ, ਵੇਲਦਿਆਂ, ਸੂਤ ਕੱਤਦਿਆਂ, ਕੱਪੜਾ ਬੁਣਦਿਆਂ, ਜੇ ਰੱਬ ਦਾ ਨਾਮ ਲੈਂਦੀ ਰਹੇ, ਜੋ ਵੀ ਇਹਨਾਂ ਵਿੱਚੋਂ ਕੰਮ ਕਰੇ, ਇਸ ਤਰ੍ਹਾਂ ਬਣੇ ਕੱਪੜੇ ਦਾ ਅਸੀਂ ਚੋਲਾ ਪਾ ਲਵਾਂਗੇ। ਮਾਈ ਬੜੇ ਹਠ ਵਾਲੀ ਸੀ, ਉਸਨੇ ਇਸੇ ਤਰ੍ਹਾਂ ਹੀ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ। ਤੇ ਜਦੋਂ ਚੋਲਾ ਬਣਾ ਲਿਆ ਨਾ ਸਾਧ ਸੰਗਤ, ਤਾਂ ਉਸ ਦਾ ਕੁਝ ਹਿੱਸਾ ਘਰ ਰੱਖ ਆਈ ਤੇ ਬਾਕੀ ਦਾ ਚੋਲਾ ਸੀ ਕੇ ਲੈ ਆਈ। ਮਨ ਵਿੱਚ ਇਹ ਫੁਰਨਾ ਬਣਾ ਕੇ ਰੱਖਿਆ ਕਿ ਜੇ ਬਾਬਾ ਜੀ ਕਹਿਣਗੇ ਨਾ ਕਿ ਜੋ ਘਰ ਰੱਖਿਆ ਹੈ ਉਹ ਵੀ ਲਿਆ ਦੇ, ਜੋ ਸਾਡੇ ਨਾਂ ਦਾ ਬਣਾਇਆ ਈ ਤਾਂ ਦੇ ਦਿਆਂਗੀ, ਨਹੀਂ ਤੇ ਸਾਰਾ ਮੋੜ ਲਿਆਵਾਂਗੀ। ਇਸ ਤਰ੍ਹਾਂ ਉਹ ਲੈ ਗਈ, ਸੰਗਤ ਵਿੱਚ ਬੈਠੀ ਰਹੀ, ਪਰ ਪਿਛਾਂਹ ਹਟ ਕੇ ਦਿਲ ਵਿੱਚ ਸੋਚਦੀ ਰਹੀ ਕਿ ਜਦੋਂ ਬਾਬਾ ਜੀ ਸੇਵਕ ਨੂੰ ਉੱਠਣ ਦਾ ਇਸ਼ਾਰਾ ਕਰਨਗੇ ਤਾਂ ਮੈਂ ਕਹੂੰਗੀ, ਪਰ ਜੇ ਦੂਜਾ ਨਾ ਮੰਗਿਆ ਤਾਂ ਮੈਂ ਇਹ ਆਖਾਂਗੀ ਇਹ ਵੀ ਰਹਿਣ ਦਿਓ, ਮੈਂ ਇੰਨੇ ਹੱਠ ਨਾਲ ਬਣਾਇਆ ਹੈ ਤੇ ਤੁਸੀਂ ਇੰਨਾ ਵੀ ਨਹੀਂ ਪੁੱਛਿਆ। ਕੁਝ ਚਿਰ ਪਿੱਛੋਂ ਬਾਬਾ ਜੀ ਨੇ ਉਹ ਬਚਨ ਕੀਤਾ। ਬਾਬਾ ਜੀ ਆਖਣ ਲੱਗੇ, ਮਾਈ ਤੂੰ ਭਾਗਾਂ ਵਾਲੀ ਹੈ, ਮਾਈ ਤੂੰ ਭਾਗਾਂ ਵਾਲੀ ਹੈ, ਤੂੰ ਚੰਗੀ ਸੇਵਾ ਕੀਤੀ ਹੈ, ਪਰ ਇਮਤਿਹਾਨ ਨਹੀਂ ਲਈਦਾ, ਇਮਤਿਹਾਨ ਨਹੀਂ ਲਈਦਾ। ਚੋਲਾ ਤਾਂ ਤੂੰ ਦੇ ਦਿੱਤਾ ਹੈ, ਪਰ ਹੁਣ ਦਸਤਾਰ ਲਈ ਕਿਸੇ ਹੋਰ ਨੂੰ ਆਖਾਂਗੇ। ਆ ਜਿਹੜਾ ਬਾਕੀ ਕੱਪੜਾ ਘਰ ਰੱਖ ਆਈ ਹੈ ਉਹ ਵੀ ਲਿਆ ਦੇਈਂ। ਗੁਰੂ ਕੀ ਸਾਧ ਸੰਗਤ, ਅੰਤਰਜਾਮਤਾ ਦਾ ਇਹ ਮਨ ਕਲਪਿਤ ਕ੍ਰਿਸ਼ਮਾ ਵੇਖ ਕੇ ਮਾਈ ਚਰਨਾਂ ਤੇ ਡਿੱਗ ਪਈ। ਬੇਨਤੀ ਕੀਤੀ, ਪਾਤਸ਼ਾਹੋ, ਮੇਰੇ ਮਨ ਵਿੱਚ ਫੁਰਨਾ ਬਣ ਗਿਆ ਸੀ, ਪਰ ਹੁਣ ਮਾਫੀ ਦਿਓ, ਹੁਣ ਮਾਫੀ ਦਿਓ। ਫਿਰ ਜਾ ਕੇ ਉਹ ਬਾਕੀ ਕੱਪੜਾ ਵੀ ਸਾਧ ਸੰਗਤ ਲਿਆਈ। ਸੋ ਗੁਰਮੁਖੋ, ਧੰਨ ਸਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜੋ ਸੱਚਮੁੱਚ ਪ੍ਰੇਮ ਤੇ ਸ਼ਰਧਾ ਪਿਆਰ ਦੇ ਭੁੱਖੇ ਸਨ, ਵਸਤੂਆਂ ਦੇ ਨਹੀਂ। ਬਾਬਾ ਜੀ ਸੇਵਾ ਦੀ ਤਾਂ ਕਦੇ ਆਪ ਮੰਗ ਹੀ ਨਹੀਂ ਸਨ ਕਰਦੇ, ਸਗੋਂ ਹਰੇਕ ਆਦਮੀ ਬਾਬਾ ਜੀ ਦੀ ਸੇਵਾ ਦੀ ਜਾਚਨਾ ਕਰਦਾ ਸੀ। ਜੇ ਕੋਈ ਅਮੀਰ ਬੰਦਾ ਸੇਵਾ ਕਰਨ ਦੀ ਭਾਵਨਾ ਜ਼ਾਹਰ ਕਰਦਾ ਤਾਂ ਕਿਸੇ ਨਾ ਕਿਸੇ ਢੰਗ ਨਾਲ ਬਾਬਾ ਜੀ ਉਸ ਨੂੰ ਟਾਲ ਦਿੰਦੇ। ਅੱਜ ਇਸ ਤਰ੍ਹਾਂ ਦਿੱਲੀ ਦੀ ਗੱਲ ਹੈ ਕਿ ਸੇਠ ਜੁਗਲ ਕਿਸ਼ੋਰ ਬਿਰਲਾ ਨੇ ਮੌਕਾ ਤਾੜ ਕੇ 1 ਘੰਟੇ ਦੇ ਅੰਦਰ ਅੰਦਰ ਹਲਵਾਈ ਨੂੰ ਕਹਿ ਕੇ ਪੂਰੀਆਂ ਭਿਜਵਾਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਉਸੇ ਰਾਤ ਹੀ ਬਾਬਾ ਜੀ ਨੇ ਉੱਥੋਂ ਆਸਣ ਚੁੱਕ ਦਿੱਤਾ ਸਾਧ ਸੰਗਤ। ਤੇ ਇੱਕ ਵਾਰੀ ਕਲੇਰਾਂ ਦੇ ਠਾਠ ਵਿੱਚ ਕੁਝ ਨਵੇਂ ਸੰਗੀਆਂ ਨੂੰ ਪਤਾ ਲੱਗਾ ਕਿ ਚਾਹ, ਖੰਡ, ਕੋਲਾ ਆਦਿ ਮੁੱਕੇ ਹੋਏ ਹਨ ਤੇ ਬਿਨਾਂ ਆਗਿਆ ਉਹਨਾਂ ਨੇ ਇਹ ਚੀਜ਼ਾਂ ਲਿਆ ਕੇ ਲੰਗਰ ਵਿੱਚ ਰੱਖ ਦਿੱਤੀਆਂ। ਬਾਬਾ ਜੀ ਨੂੰ ਪਤਾ ਲੱਗਿਆ ਤਾਂ ਬਹੁਤ ਨਾਰਾਜ਼ ਹੋਏ, ਸਭ ਚੀਜ਼ਾਂ ਬਾਹਰ ਕਢਾ ਕੇ ਰੱਖ ਦਿੱਤੀਆਂ। ਉਹਨਾਂ ਆਦਮੀਆਂ ਨੂੰ 4-5 ਦਿਨ ਇਸੇ ਕਾਰਨ ਹੀ ਠਹਿਰਨਾ ਪਿਆ ਕਿ ਕਿਸੇ ਤਰ੍ਹਾਂ ਸੇਵਾ ਮਨਜ਼ੂਰ ਹੋ ਜਾਵੇ। ਇਸ ਤਰ੍ਹਾਂ ਉਹਨਾਂ ਦੇ ਪੁੰਨ ਵਧੇ, ਸਭਨਾਂ ਆਪਣੀ ਭੁੱਲ ਬਖਸ਼ਾਈ ਤੇ ਉਹ ਚੀਜ਼ਾਂ ਪ੍ਰਵਾਨ ਕੀਤੀਆਂ। ਇਸੇ ਤਰ੍ਹਾਂ ਬਿਨਾਂ ਆਗਿਆ ਸਾਧ ਸੰਗਤ ਇੱਕ ਵਾਰੀ ਗੁਰਚਰਨ ਸਿੰਘ ਨੇ ਵਿਹੰਗਮਾਂ ਵਾਸਤੇ ਚੋਲੇ, ਪਰਨੇ, ਕਛਹਿਰੇ ਸਵਾ ਕੇ ਲੈ ਆਇਆ, ਪਰ ਬਾਬਾ ਜੀ ਨੇ ਉਹ ਵਸਤਰ ਮੋੜ ਦਿੱਤੇ। ਭਗਤ ਜੀ ਨੂੰ ਕਿਸੇ ਅਗਲੀ ਪੂਰਨਮਾਸੀ ਤੇ ਜਾ ਕੇ ਪ੍ਰਵਾਨਗੀ ਮਿਲੀ। ਇਸੇ ਬਹਾਨੇ ਉਸ ਨੂੰ ਪੂਰਨਮਾਸੀਆਂ ਦੇ ਵੀ ਸਮਾਗਮਾਂ ਉੱਤੇ ਹਾਜ਼ਰ ਹੋਣ ਦਾ ਅਵਸਰ ਮਿਲਿਆ। ਇਹ ਵੀ ਇੱਕ ਪੁੰਨ ਵਧਾਉਣ ਦਾ ਤਰੀਕਾ ਸੀ ਸਾਧ ਸੰਗਤ, ਕਿਸੇ ਨਾ ਕਿਸੇ ਬਹਾਨੇ ਆਪਣੇ ਪਾਸ ਰੱਖਣਾ ਤੇ ਪੁੰਨ ਵਧਾਉਣੇ। ਅੱਜ ਜਿਵੇਂ ਇੱਕ ਵਾਰੀ ਸੰਤ ਸੁਜਾਨ ਸਿੰਘ ਜੀ ਮਹਾਰਾਜ ਜੀਆਂ ਨੂੰ ਕਹਿਣ ਲੱਗੇ, ਬਾਬਾ ਜੀ, ਉਹ ਸੁਜਾਨ ਸਿਆਂ, ਉਹ ਸੁਜਾਨ ਸਿਆਂ, ਆ ਜਿਹੜਾ ਸਮਾਂ ਤੂੰ ਇੱਥੇ ਗੁਜ਼ਾਰਦਾ ਹੈ ਨਾ, ਇਸ ਦਾ ਕਦੇ ਮੁੱਲ ਪਵੇਗਾ। ਔਰ ਇੱਥੇ ਗੁਜ਼ਾਰੀ ਘੜੀ ਇਹ ਸੋਨੇ ਬਰਾਬਰ ਨਾ ਤੁਲੇਗੀ, ਹੀਰਿਆਂ ਬਰਾਬਰ ਨਾ ਤੁਲੇਗੀ।
ਬਈ ਸੰਸਾਰ ਦੀ ਕਿਸੇ ਚੀਜ਼ ਨਾਲ ਇਸ ਦਾ ਮੁੱਲ ਨਹੀਂ ਪਵੇਗਾ। ਸੋ ਸਾਧ ਸੰਗਤ, ਹਰੇਕ ਦੀ ਸੇਵਾ ਪ੍ਰਵਾਨ ਨਹੀਂ ਸੀ ਹੁੰਦੀ, ਖਾਸ ਕਰਕੇ ਜਦ ਸੇਵਾ ਕਰਨ ਵਾਲਾ ਹਉਮੈ ਵਿੱਚ ਵਰਤਦਾ ਹੋਵੇ, ਉਸ ਦੀ ਕਮਾਈ ਸੁੱਚੀ ਨਾ ਹੋਵੇ, ਉਸ ਨੇ ਬਾਬਾ ਜੀ ਦੀ ਮਰਿਆਦਾ ਅਨੁਸਾਰ ਵਸਤੂ ਤਿਆਰ ਨਾ ਕੀਤੀ ਹੋਵੇ, ਸੇਵਾ ਕਰਨ ਲਈ ਆਗਿਆ ਨਾ ਲਈ ਹੋਵੇ, ਉਸ ਦੀ ਐਸੀ ਮਨੋਕਾਮਨਾ ਹੋਵੇ ਜੋ ਪੂਰੀ ਹੋਣ ਵਾਲੀ ਹੀ ਨਾ ਹੋਵੇ, ਉਹ ਕੇਵਲ ਵੇਖਾ ਵੇਖੀ ਬਿਨਾਂ ਸ਼ਰਧਾ ਦੇ ਸੇਵਾ ਕਰਨੀ ਚਾਹੁੰਦਾ ਹੋਵੇ, ਉਸ ਨੂੰ ਫਿਰ ਨੇੜੇ ਨਹੀਂ ਸਨ ਛੂਹਣ ਦਿੰਦੇ। ਸੰਗਤ ਜਾਂ ਬਾਬਾ ਜੀ ਦੀਆਂ ਨਿੱਜੀ ਵਰਤੋਂ ਵਿੱਚ ਵਰਤਣ ਵਾਲੀਆਂ ਵਸਤਾਂ ਜੋ ਸੰਗੀ ਆਪਣੇ ਆਪ ਜਾਂ ਕਿਸੇ ਅੰਤਰੀ ਪ੍ਰੇਰਨਾ ਅਨੁਸਾਰ ਲੈ ਆਉਂਦੇ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਉਹਨਾਂ ਦੀਆਂ ਆਪਣੀਆਂ ਮਨੋਕਾਮਨਾਵਾਂ ਪੂਰਨ ਹੋ ਜਾਂਦੀਆਂ, ਕਾਰਜ ਸਿੱਧ ਹੋ ਜਾਂਦੇ, ਔਕੜਾਂ ਦੂਰ ਹੋ ਜਾਂਦੀਆਂ, ਹਰ ਪ੍ਰਕਾਰ ਦੀ ਰੱਖਿਆ ਹੁੰਦੀ, ਕਿਉਂਕਿ ਤਾਂ ਕੀ ਸੇਵ ਨਾ ਬਿਰਥੀ ਜਾਸੀ ਵਾਲਾ ਹਿਸਾਬ ਸੀ। ਜੇ ਠਾਠ ਲਈ ਕਿਸੇ ਨੇ ਜ਼ਮੀਨ ਦਾ ਟੁਕੜਾ ਦੇ ਦਿੱਤਾ ਤਾਂ ਉਸ ਦੀ ਨੇੜੇ ਲੱਗਦੀ ਭੋਇੰ ਦਾ ਮੁੱਲ ਵੀ ਕਈ ਗੁਣਾ ਵੱਧ ਗਿਆ। ਇਸ ਤਰ੍ਹਾਂ ਬਾਬਾ ਜੀ ਦਾ ਤਾਂ ਇਹ ਦਸਤੂਰ ਜਾਪਦਾ ਸੀ ਬਈ ਕਿ ਨਾ ਉਹ ਕਿਸੇ ਨੂੰ ਕੋਈ ਵਸਤੂ ਮੁਫਤ ਦਿੰਦੇ ਤੇ ਨਾ ਕਿਸੇ ਤੋਂ ਸੇਵਾ ਮੁਫਤ ਲੈਂਦੇ। ਜਿਹੋ ਜਿਹਾ ਕੰਮ, ਜਿਹੋ ਜਿਹੀ ਸਮਰੱਥਾ, ਉਹੋ ਜਿਹਾ ਮੁੱਲ ਲੈਂਦੇ ਸਨ। ਭਾਵ ਕਿਸੇ ਨਾ ਕਿਸੇ ਰੂਪ ਵਿੱਚ ਉਸ ਦੀ ਕੀਮਤ ਪੂਰੀ ਤੋਂ ਵੀ ਵੱਧ ਚੁਕਾ ਦਿੰਦੇ। ਜੇ ਕਿਸੇ ਤੇ ਬਾਹਰੋਂ ਐਵੇਂ ਕਿਰਪਾਲਤਾ ਹੋਈ ਵੀ ਹੈ ਤਾਂ ਉਹ ਉਸ ਦੇ ਪੂਰਬਲੇ ਕਰਮਾਂ ਕਰਕੇ ਹੋਈ ਹੋਵੇਗੀ। ਇਸ ਲਈ ਇਹ ਉਹਨਾਂ ਦੀ ਆਪਣੀ ਰਜ਼ਾ ਸੀ ਕਿ ਇਸ ਤਰ੍ਹਾਂ ਲਈ ਹੋਈ ਵਸਤੂ ਕਿਸ ਤਰ੍ਹਾਂ ਵਰਤਦੇ, ਰੱਖਦੇ, ਸੁੱਟਦੇ, ਸਾੜਦੇ ਜਾਂ ਰੋੜਦੇ। ਵੀ ਜਿਸ ਨੇ ਵੀ ਉਹਨਾਂ ਦੀ ਮਹਾਨਤਾ ਨੂੰ ਸਮਝਿਆ, ਉਸ ਨੇ ਯਥਾ ਸ਼ਕਤ ਵਡਮੁੱਲੀ ਤੋਂ ਵਡਮੁੱਲੀ ਸੇਵਾ ਕਰਨ ਵਿੱਚ ਸੰਕੋਚ ਨਹੀਂ ਕੀਤਾ। ਸੇਵਾ ਕਰਕੇ ਅੰਦਰ ਹੰਕਾਰ ਨਾ ਆ ਜਾਵੇ ਤਾਂ ਸੇਵਾ ਦੀ ਐਡੀ ਮਹਿਮਾ ਹੈ ਕਿ ਸੇਵਾ ਦੇ ਸਦਕੇ ਬੰਦਾ ਰੱਬ ਰੂਪ ਬਣ ਸਕਦਾ ਹੈ। ਸੋ ਸੇਵਕ ਹੋਵੇ ਸੱਚਮੁੱਚ ਸੇਵਕ, ਬਈ ਉਹਨਾਂ ਦੀ ਨਿਸ਼ਕਾਮ ਸੇਵਾ ਫਿਰ ਰੰਗ ਲੈ ਹੀ ਆਉਂਦੀ ਹੈ। ਸੋ ਸਾਧ ਸੰਗਤ, ਐਸੀਆਂ ਸਾਖੀਆਂ ਸਰਵਣ ਕਰਨ ਲਈ ਇਸ YouTube channel ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।